ਪਰਮਾਤਮਾ ਦੀ ਕਿਰਪਾ ਨਾਲ ਬਾਈ ਅੱਜ ਆਪਾਂ ਤੂੜੀ ਵਾਲੀ ਮਸ਼ੀਨ ਚਲਾਤੀ, ਕੰਮ ਬਹੁਤ ਵਧੀਆ ਚੱਲੀ ਜਾਂਦਾ। ਸਾਢੇ ਕੁ ਦਸ ਵਜੇ ਚਲਾਈ ਸੀ ਤੇ ਹੁਣ ਵੱਜ ਗਏ ਬਾਈ ਟਾਈਮ ਤਿੰਨ ਵੱਜ ਕੇ ਤੇ ਚਾਲੀ ਮਿੰਟ ਹੋ ਗਏ। ਦਸਵੀਂ ਟਰਾਲੀ ਲਾਈ ਆ ਬਾਈ ਆਪਾਂ, ਦਸਵੀਂ ਟਰਾਲੀ ਲਾਤੀ। ਉਹ ਦੇਖੋ ਉੱਥੇ ਲਾਹੀ ਜਾਂਦੇ ਆ। ਐਤਕੀ ਤੂੜੀ ਦਾ ਬਾਈ ਰੋਣ ਵਾਲਾ ਜਿਹਾ ਕੰਮ ਹੀ ਹੈ, ਵੇਚੀ ਇੱਕ ਸੌ ਸੱਤਰ ਕੁ ਰੁਪਈਏ, ਬੁਰਾ ਹਾਲ ਹੀ ਹੈ ਬਾਈ। ਜਿਹੜੇ ਵੀਰ ਕਹਿੰਦੇ ਹੁੰਦੇ ਸੀ ਨਾ ਅੱਗੇ ਅੱਗੇ ਦਸ ਹਜ਼ਾਰ ਦੀ ਤੂੜੀ ਹੋ ਜੂਗੀ ਤੇ ਠੇਕੇ 'ਚ ਹੋਰ ਮਹਿੰਗਾ ਕਰ ਦਿਓ ਬਾਈ, ਐਤਕੀ ਦੇਖ ਲਓ ਫਿਰ ਬਾਈ ਹਾਲਾਤ ਕੀ ਬਣੀ ਜਾਂਦੇ ਆ। ਮਸ਼ੀਨ ਆਪਣੇ ਕੋਲ ਟਰੈਕਟਰ ਹੈਗਾ ਕਬੋਟਾ, ਕਬੋਟੇ ਤੇ ਚੱਲਦੀ ਆ ਬਾਈ, ਜਗਜੀਤ ਮਸ਼ੀਨ ਆ। ਤੁਸੀਂ ਵੀ ਦੱਸੋ ਕਣਕਾਂ ਕਣਕਾਂ ਵੱਢ ਲਈਆਂ ਬਾਈ, ਕੀ ਹਾਲ ਆ ਤੁਹਾਡੇ ਤੇ ਕਿਵੇਂ ਝਾੜਾਂ ਦੀ ਰਿਪੋਰਟ ਆ ਰਹੀ ਹੈ? ਸਾਡੇ ਏਰੀਏ 'ਚ ਹੈਗੇ ਆ ਬਾਈ ਸੱਠ ਸੱਠ ਬਾਹਠ ਪੈਂਹਠ ਬਣੇ ਦੀਆਂ, ਬਸ ਸਿਰਾ ਜਿਹਾ ਲੱਗੂਗਾ ਕਣਕਾਂ ਦਾ। ਵਿੱਚ ਬਾਈ ਕਿਹੜਿਆਂ ਦੇ ਸਮਾਈ ਨਹੀਂ ਹੁੰਦੀ, ਉਹਨਾਂ ਦੇ ਘੱਟ ਵੱਧ ਵੀ ਹੋ ਜਾਂਦੀ ਹੁੰਦੀ ਹੈ। ਤੁਲੀ ਤਾਂ ਹੈ ਨਹੀਂ ਬਾਈ। ਅੱਜ ਆਇਆ ਬਾਰਦਾਨਾ ਆਪਣੀਆਂ ਮੰਡੀਆਂ 'ਚ ਤੇ ਤੜਕੇ ਮੰਨ ਕੇ ਚੱਲੋ ਅੱਜ ਤੋਲ ਤਲਾਈ ਦਾ ਕੰਮ ਚੱਲੂਗਾ, ਢੇਰੀਆਂ ਪਾਸ ਹੋਈਆਂ ਪਈਆਂ ਮੰਡੀ 'ਚ। ਆਪਣਾ ਪਿੰਡ ਬਾਈ ਕੋਟ ਸ਼ਮੀਰ ਆ। ਤੁਸੀਂ ਵੀ ਦੱਸਿਓ ਤੁਹਾਡੇ ਕੀ ਐਸਟੀਮੇਟ ਲੱਗਦਾ ਵੀ ਕਿੰਨਾ ਕੁ ਝਾੜ ਆ ਸਕਦਾ ਹੈਗਾ। ਵਿੱਚ ਬਾਈ ਬਿਜਲੀ ਦੀਆਂ ਤਾਰਾਂ ਤੋਂ ਵੀ ਬਹੁਤ ਮਾੜੀਆਂ ਘਟਨਾ ਵਾਪਰੀਆਂ ਹਨਾ। ਪਰਮਾਤਮਾ ਮਿਹਰ ਰੱਖੇ ਯਾਰ, ਵੀਹ ਪੱਚੀ ਦਿਨਾਂ 'ਚ ਕਣਕਾਂ ਚੱਲ ਕੰਮ ਨਿਬੜ ਜੂਗਾ। ਠੇਕੇ ਠੇਕੇ ਬਾਈ ਹਿਸਾਬ ਨਾਲ ਵਧਾਇਆ ਕਰੋ, ਬਾਅਦ 'ਚ ਇੱਕ ਵਾਰੀ ਮਾਰ ਪੈ ਗਈ ਨਾ, ਇਦੂ ਬਾਅਦ ਚੱਲਿਆ ਨਹੀਂ ਜਾਂਦਾ ਕੰਮ। ਵਿੱਚ ਏਰੀਏ 'ਚ ਬਾਈ ਮਾਨਸਾ 'ਚ ਗੜੇ ਵੀ ਪਏ ਆ ਨਾ, ਬਹੁਤ ਮਾੜੇ ਹਾਲਾਤ ਹੋਏ ਆ ਵਿਚਾਰਿਆਂ ਦੇ, ਖਾਣ ਜੋਗਰੀਆਂ ਕਣਕਾਂ ਵੀ ਨਹੀਂ ਹੁੰਦੀਆਂ ਯਾਰ ਹਨਾ। ਬਹੁਤ ਮਾੜੀ ਗੱਲ ਹੋਈ ਯਾਰ। ਪਰਮਾਤਮਾ ਯਾਰ, ਪਰਮਾਤਮਾ ਮੂਹਰੇ ਆਪਾਂ ਅਰਦਾਸ ਕਰਦੇ ਆ ਨਾ, ਵੀ ਇਹੀ ਕਹਿ ਸਕਦੇ ਹਾਂ ਤੂੰ ਤਾਂ ਸਾਡੀ ਤੇ ਕਿਰਪਾ ਰੱਖਿਆ ਕਰ, ਸਰਕਾਰਾਂ ਤੋਂ ਤਾਂ ਸਾਨੂੰ ਕੋਈ ਆਸ ਨਹੀਂ ਹੈਗੀ। ਚਲੋ ਬਾਈ ਰੋਜ਼ ਕਰਦੇ ਰਿਹਾ ਕਰਾਂਗੇ ਅਪਡੇਟ, ਤੁਹਾਨੂੰ ਕੱਢ ਕੇ ਦਿਖਾਵਾਂਗੇ ਆਪਾਂ ਕਬੋਟੇ ਦੀ ਐਵਰੇਜ ਵੀ, ਵੀ ਕੀ ਟਰਾਲੀ ਦੀ ਐਵਰੇਜ ਪਾਉਂਦਾ ਇਹ, ਦਿਖਾਵਾਂਗੇ ਤੁਹਾਨੂੰ ਕਿਸੇ ਦਿਨ ਚਲਾ ਕੇ, ਕਿੱਦੇ ਵੇਲ ਜੀ ਲੱਗੀ ਵੀ ਅੱਜ ਆਪਾਂ ਇੰਨੀ ਐਵਰੇਜ, ਇੰਨਾ ਕੁ ਤੇਲ ਖਾਂਦਾ। ਕਿਉਂ ਤੇਲ ਬਾਈ, ਤੇਲ ਖਰਚਾ ਬਹੁਤ ਘੱਟ ਹੈ ਇਹਦਾ ਟਰੈਕਟਰ ਦਾ, ਪਰ ਇਹਨੇ ਸਵਾ ਕੁ ਦੋ ਦੀ ਐਵਰੇਜ ਹੀ ਪਾਈ ਸੀਗੀ ਤੇ ਐਤਕੀ ਆਪਾਂ ਤੁਹਾਨੂੰ ਕੱਢ ਕੇ ਵੀ ਦਿਖਾਵਾਂਗੇ ਮੌਕੇ ਤੇ ਐਵਰੇਜ ਬਾਈ। ਉਹਦੇ 'ਚ ਤੇਲ ਪਾ ਲਿਆਵਾਂਗੇ ਆਪਾਂ ਬੋਤਲਾਂ 'ਚ, ਪਰ ਵੀ ਆਪਾਂ ਕੱਢ ਕੇ ਦੇਖੀ ਸੀ, ਦੋ ਕੁ ਦੀ ਐਵਰੇਜ ਆਈ ਸੀਗੀ। ਚਲਾਉਣ 'ਚ ਵੀ ਬਾਈ ਨਜ਼ਾਰਾ ਹੀ ਹੈ ਇਹਦਾ, ਮਰੂਤੀ ਵਰਗੀ ਹੈ ਚਲਾਉਣ 'ਚ, ਐਂ ਲੱਗਦਾ ਕੋਈ ਡਰਾ ਡਰਾ ਚੜ ਗਿਆ।
ਦੇਣੇ ਆ ਬਾਈ, ਫੇਰ ਮਿਲਦੇ ਆ ਅਗਲੇ ਲਾਈਵ 'ਚ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਧੰਨਵਾਦ। ਚਲੋ ਬਚਤ ਰਹਿ ਗਈ ਬਾਈ, ਪਰਮਾਤਮਾ ਦੀ ਕਿਰਪਾ ਨਾਲ ਰੋਗੀ ਵੱਧ ਲੱਗਿਆ ਸੀ। ਜੇ ਆਪਣਾ ਲਾਈਵ ਚੰਗਾ ਲੱਗਦਾ ਹੁੰਦਾ ਤਾਂ ਬਾਈ ਸ਼ੇਅਰ ਕਰ ਦਿਆ ਕਰੋ। ਪਰਮਾਤਮਾ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਕਣਕਾਂ ਕਣਕਾਂ ਦੱਸ ਦਿਓ ਬਾਈ ਵੜਤੀਆਂ ਕਿ ਨਾ। ਆਪਣੇ ਤਾਂ ਰਹਿ ਗਿਆ ਬਾਈ ਢਾਈ ਕੁ ਕਿੱਲੇ ਬਾਹਣ ਰਹਿ ਗਿਆ, ਦੂਜਾ ਸਾਰਾ ਵੜਤਾ ਆਪਾਂ ਤੀਹ ਕਿੱਲਿਆਂ ਵਾਂਗੂ ਕਣਕ। ਤੂੜੀ ਦਾ ਕੰਮ ਆਪਣੇ ਪੂਰੇ ਜ਼ੋਰਾਂ ਤੇ ਚੱਲੀ ਜਾਂਦਾ। ਚਲੋ ਬਾਈ ਧੰਨਵਾਦ ਜਿਹੜੇ ਆਪਣੇ ਲਾਈਵ ਨਾਲ ਜੁੜੇ, ਧੰਨਵਾਦ ਬਾਈ।
ਆ ਲਾਂਗਾ ਵਾਲੇ।